ਕਿ ਸੁਖਬੀਰ ਸਿੰਘ ਬਾਦਲ ਵਾਲੀ ਜਿਹੜੀ ਰਾਜਨੀਤਿਕ ਧਿਰ ਆ, ਉਹਦੇ ਦਬਾਅ ਕਾਰਨ ਜਿਹੜਾ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਇਹ ਰਣਜੀਤ ਸਿੰਘ ਗੌਰ ਵਾਲਾ ਮਸਲਾ ਲਿਆਂਦਾ ਹੈਗਾ। 2003 ਵਿੱਚ ਜਿਹੜਾ ਵਿਧੀ ਵਿਧਾਨ ਸਾਹਮਣੇ ਆ ਗਿਆ ਸੀਗਾ ਵੀ ਸ਼੍ਰੀ ਅਕਾਲ ਤਖਤ ਸਾਹਿਬ ਸਰਵਉੱਚ ਹੈਗਾ, ਜਿਹੜੇ ਜਿਹੜੇ ਕੌਮ ਨਾਲ ਸੰਬੰਧਿਤ ਤੇ ਕੌਮ ਦੀ ਸਮੁੱਚਤਾ ਨਾਲ ਸੰਬੰਧਿਤ ਫੈਸਲੇ ਆ, ਉਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੋਣਗੇ। ਜਿਹੜੇ ਲੋਕਲ ਮਸਲੇ ਆ ਕੁਛ, ਜਿੱਦਾਂ ਵੱਖ-ਵੱਖ ਤਖਤ ਸਾਹਿਬਾਨ ਦੇ, ਤਾਂ ਉਹ ਜਿਹੜੇ ਹੈਗੇ ਆ ਉਹ ਵੱਖ-ਵੱਖ ਤਖਤ ਸਾਹਿਬਾਨ ਆ ਜਿਹੜੇ ਉਹ ਆਪ ਆਪਣੇ ਤੌਰ ਤੇ ਜਿਹੜੇ ਫੈਸਲੇ ਲੈਣਗੇ। ਵੀ ਗਿਆਨੀ ਰਣਜੀਤ ਸਿੰਘ ਗੌਹਰ ਇੱਕ ਚੰਗੇ ਪ੍ਰਚਾਰਕ ਵਾਲੇ ਗੁਣ ਨਹੀਂ ਰੱਖਦੇ, ਉਹਨਾਂ ਤੇ ਬਹੁਤ ਸਾਰੇ ਲੋਕਲ ਲੈਵਲ ਤੇ ਕੁਛ ਇਲਜ਼ਾਮ ਲੱਗੇ ਨੇ।
ਹੂੰ ਹੂੰ ਜੀ
ਸੋ ਘੱਟੋ ਘੱਟ ਉਹਨੂੰ ਪੰਥ ਵਿੱਚੋਂ ਨਾ ਛੇਕਿਆ ਜਾਵੇ, ਪਰ ਉਹਨੂੰ ਜਥੇਦਾਰ ਦੇ ਤੌਰ ਤੇ ਨਿਯੁਕਤ ਹੋਣਾ ਲੈਂਦੇ।
ਹੂੰ ਪਰ ਮਤਲਬ ਦੂਜੀ ਧਿਰ ਦੀ ਸੁਣ ਤਾਂ ਲਈ ਜਾਣੀ ਚਾਹੀਦੀ ਸੀ ਨਾ।
ਹਾਂਜੀ ਹਾਂਜੀ, ਬਿਲਕੁਲ
ਮਤਲਬ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਵਿਚਾਰਿਆ ਜਾ ਸਕਦਾ ਸੀ, ਦੋ ਚਾਰ ਸਿਟਿੰਗ ਹੋ ਸਕਦੀਆਂ ਸੀ, ਇਹਨਾਂ ਦੇ ਵਿਚਾਰ ਲਏ ਜਾ ਸਕਦੇ ਸੀ ਤੇ ਫਿਰ ਉਸ ਤੋਂ ਬਾਅਦ ਹੁੰਦਾ।
ਹੋ ਸਕਦੇ ਹਾਂ ਅਸੀਂ।
ਉਹ ਕਿਤੇ ਕਾਹਲੀ ਦੇ ਵਿੱਚ ਜਿੱਦਾਂ ਉੱਪਰੋਂ ਆਇਆ ਕਰਕੇ ਤੇ ਫਿਰ ਉਹ ਇੱਕ ਤਾਂ ਕਿਵੇਂ ਤਖਤਾਂ ਦਾ ਕਲੈਸ਼ ਪੂਰੀ ਆਪਾਂ ਕਹਿ ਲਈਏ ਕਿ ਦੁਨੀਆ 'ਚ ਦਿਖਾ ਦਿੱਤਾ।
ਹਾਂ ਹਾਂ ਹਾਂ, ਇਹ ਬੇਇੱਜ਼ਤੀ ਹੋਈ ਆ, ਬੇਇੱਜ਼ਤੀ ਹੋਈ ਆ, ਬੇਇੱਜ਼ਤੀ।
ਜੀ ਜੀ
ਤੇ ਤੁਸੀਂ ਦੇਖੋ, ਜਿੱਦਾਂ ਆਹ ਆਪਾਂ ਕਿਹਾ ਵੀ ਕਿਸੇ ਬੰਦੇ ਦਾ ਲਿਖਿਆ ਹੋਇਆ ਹੁਕਮਨਾਮਾ ਜਾਰੀ ਕਰ ਦਿੱਤਾ ਗਿਆ, ਆਪਾਂ ਨੂੰ ਪਤਾ ਵੀ ਬੰਦਾ ਕੌਣ ਹੈਗਾ।
ਹੂੰ ਜੀ ਜੀ ਹੂੰ ਬਿਲਕੁਲ ਜੀ ਜੀ
ਇਸੇ ਤਰ੍ਹਾਂ ਕਿਸੇ ਵੱਲੋਂ ਦਬਾਅ ਪਾਉਣ ਤੇ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਇੱਕਦਮ ਕਮੇਟੀ ਆਪਣੇ ਪੰਜ ਸਿੰਘਾਂ ਦੀ ਮੀਟਿੰਗ ਬੁਲਾਈ, ਉਹਦੇ ਵਿੱਚ ਕਹਿ ਦਿੱਤਾ ਵੀ ਜਿਹੜਾ ਰਣਜੀਤ ਸਿੰਘ ਗੌਰ ਆ ਉਹਦੇ ਸਾਰੇ ਉਹਦੇ ਤੇ ਰੱਦ ਕਰ ਦਿੱਤੇ ਜਾਂਦੇ ਆ ਤੇ ਉਹਨੂੰ ਜਥੇਦਾਰ ਲਾਇਆ ਜਾਵੇ।
ਹੂੰ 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 ਹੂੰ
ਮਤਲਬ ਕਿ ਨਾ ਵੀ ਇਟ ਮੀਨਸ ਇਹ ਰਾਜਨੀਤਿਕ ਦਬਾਅ ਅਧੀਨ ਫੈਸਲਾ ਹੋਇਆ ਜਿਹੜਾ ਨਹੀਂ ਹੋਣਾ ਚਾਹੀਦਾ ਸੀ।
ਦੂਜੇ ਬੰਨੇ ਗੱਲਬਾਤ ਕਰ ਲੈਂਦੇ ਕਿ 5 ਅਗਸਤ ਨੂੰ ਸ਼੍ਰੋਮਣੀ ਕਮੇਟੀ ਦਾ ਬਕਾਇਦਾ ਇਜਲਾਸ ਹੁੰਦਾ ਹੈਗਾ ਏ। ਸਰਦਾਰ ਅਵਤਾਰ ਸਿੰਘ ਜੀ, ਤਖਤਾਂ ਦੇ ਵੱਲੋਂ ਕਿਸ ਤਰੀਕੇ ਦੇ ਫੈਸਲੇ ਲਏ ਜਾਣ, ਕਿਉਂਕਿ ਅਕਾਲ ਤਖਤ ਸਾਹਿਬ ਜਿਹੜਾ ਹੈਗਾ ਏ ਸਰਮੌਰ ਤਖਤ ਹੈਗਾ ਏ ਔਰ ਇੱਥੋਂ ਜਿਹੜੇ ਨੇ ਸਮੁੱਚੀ ਕੌਮ ਨੂੰ ਲੈ ਕੇ ਫੈਸਲੇ ਹੋਣੇ ਨੇ, ਪਰ ਜਿਹੜੇ ਇਸ ਤੋਂ ਇਲਾਵਾ ਦੂਜੇ ਤਖਤ ਹੈਗੇ ਨੇ ਉੱਥੋਂ ਦੇ ਜਿਹੜੇ ਲੋਕਲ ਮਸਲੇ ਹਨ ਉਹਨਾਂ ਦੇ ਬਾਰੇ ਜਿਹੜੇ ਫੈਸਲੇ ਨੇ ਉਹ ਆਪਣੇ ਲੈਵਲ ਤੇ ਕਰ ਸਕਦੇ ਹਨ ਔਰ ਇਹ ਗੱਲ ਜਿਹੜੀ ਹੈ ਇਸ ਦੇ ਵਿੱਚ ਹੋਈ ਹੈਗੀ ਆ। ਪਰ ਇਹ ਫੈਸਲਾ ਤੇ ਫਿਰ ਜਥੇਦਾਰ ਵੇਦਾਂਤੀ ਦੇ ਸਮੇਂ ਵੀ ਇਹੀ ਫੈਸਲਾ ਹੋਇਆ ਸੀ। ਫਿਰ ਸਵਾਲ ਤੇ ਇਹ ਨਹੀਂ ਹੋਣਾ ਚਾਹੀਦਾ ਕਿ ਫਿਰ ਜੇ ਇਹ ਫੈਸਲਾ ਹੋਇਆ ਸੀ ਤੇ ਫਿਰ ਕੀ ਕਾਹਲੀ ਪਈ ਸੀ ਜਿਸ ਦੇ ਵਿੱਚ ਭਾਈ ਰਣਜੀਤ ਸਿੰਘ ਗੌਹਰ ਹੋਣਾਂ ਨੂੰ ਉਹ ਵਾਲਾ ਮਸਲਾ ਵਿਚਾਰਿਆ ਗਿਆ?
ਵਾਇਲੇਸ਼ਨ ਹੋਈ।
ਮਤਲਬ ਇਹ ਤੇ ਫਿਰ ਹੋ ਗਿਆ, ਫਿਰ ਦੁਬਾਰਾ ਹੁਣ ਉਹੀ ਫੈਸਲਾ ਕਹਿ ਦਿੱਤਾ ਗਿਆ ਕਿ ਅਸੀਂ ਲਾਗੂ ਕਰਦੇ। ਕਿਵੇਂ ਦੇਖਦੇ ਹੋ ਇਸ ਨੂੰ?
ਹਾਂ, ਨਹੀਂ, ਬੜਾ ਬੜਾ ਭੰਬਲ ਭੂਸਾ। ਸੋ ਜਿਹੜੀ ਜਿਹੜੀ ਖਾਸ ਕਰਕੇ ਸੁਖਬੀਰ ਸਿੰਘ ਬਾਦਲ ਵਾਲੀ ਜਿਹੜੀ ਰਾਜਨੀਤਿਕ ਧਿਰ ਆ, ਉਹਦੇ ਦਬਾਅ ਕਾਰਨ ਜਿਹੜਾ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਇਹ ਰਣਜੀਤ ਸਿੰਘ ਗੌਰ ਵਾਲਾ ਮਸਲਾ ਲਿਆਂਦਾ ਹੈਗਾ। ਸੋ ਜਦੋਂ 2003 ਵਿੱਚ ਜਿਹੜਾ ਵਿਧੀ ਵਿਧਾਨ ਸਾਹਮਣੇ ਆ ਗਿਆ ਸੀਗਾ ਵੀ ਸ਼੍ਰੀ ਅਕਾਲ ਤਖਤ ਸਾਹਿਬ ਸਰਵਉੱਚ ਹੈਗਾ, ਜਿਹੜੇ ਜਿਹੜੇ ਕੌਮ ਨਾਲ ਸੰਬੰਧਿਤ ਤੇ ਕੌਮ ਦੀ ਸਮੁੱਚਤਾ ਨਾਲ ਸੰਬੰਧਿਤ ਫੈਸਲੇ ਆ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੋਣਗੇ।
ਹੂੰ
ਜਿਹੜੇ ਲੋਕਲ ਮਸਲੇ ਆ ਕੁਛ, ਜਿੱਦਾਂ ਵੱਖ-ਵੱਖ ਤਖਤ ਸਾਹਿਬਾਨ ਦੇ, ਤਾਂ ਉਹ ਜਿਹੜੇ ਹੈਗੇ ਆ ਉਹ ਵੱਖ-ਵੱਖ ਤਖਤ ਸਾਹਿਬਾਨ ਆ ਜਿਹੜੇ ਉਹ ਆਪ ਆਪਣੇ ਤੌਰ ਤੇ ਜਿਹੜੇ ਫੈਸਲੇ ਲੈਣਗੇ। ਇਸ ਇਜਲਾਸ ਵਿੱਚ ਵੀ ਇਹੋ ਕੁਛ ਹੋਇਆ, ਬਿਲਕੁਲ ਇਨ ਬਿਨ ਆ ਜਿਹੜੇ 2003 ਵਾਲੇ ਫੈਸਲਿਆਂ ਤੇ। ਔਰ ਤੁਸੀਂ ਦੇਖੋ ਵੀ ਕਿਸੇ ਨੇ ਵੀ ਵਿਰੋਧ ਨਹੀਂ ਕਰਿਆ।
ਹੂੰ ਹੂੰ
ਵਿਰੋਧੀ ਧਿਰ ਤੇ ਜਿਹੜੀ ਸੱਤਾਧਾਰੀ ਧਿਰ ਆ, ਸਾਰਿਆਂ ਦੇ ਲਗਭਗ 100 ਮੈਂਬਰ ਸ਼ਾਮਲ ਹੋਇਆ।
ਜੀ
ਉਹਨਾਂ ਨੇ ਇੱਕ ਮਤਤਾ ਨਾਲ ਇਹ ਮਤਾ ਪ੍ਰਵਾਨ ਲਿਆਂਦਾ ਵੀ ਅਕਾਲ ਤਖਤ ਸਾਹਿਬ ਕੌਮੀ ਮਸਲੇ ਹੱਲ ਕਰਨਗੇ, ਜਿਹੜੇ ਜਿਹੜੇ ਲੋਕਲ ਤਖਤ ਆ, ਲੋਕਲ ਜਥੇ ਦੇ ਉਹ ਲੋਕਲ ਤਖਤ ਕਰਨਗੇ।
ਹੂੰ
ਉਹ ਤੋਂ ਬਾਅਦ ਇਹ ਹੈਗਾ ਵੀ ਜੇ ਅਕਾਲ ਤਖਤ ਸਾਹਿਬ ਕੋਲ ਕੋਈ ਲੋਕਲ ਤਖਤਾਂ ਦਾ ਡਿਸਪਿਊਟ ਆਉਂਦਾ ਹੈਗਾ, ਅਕਾਲ ਤਖਤ ਸਾਹਿਬ ਦਾ ਜਥੇਦਾਰ ਸੰਬੰਧਿਤ ਤਖਤਾਂ ਦੇ ਮੈਂਬਰਾਂ ਤੇ ਕਮੇਟੀ ਮੈਂਬਰਾਂ ਨੂੰ ਬੁਲਾ ਕੇ ਉਹਨਾਂ ਦੀ ਸਲਾਹ ਲੈ ਕੇ ਤਾਂ ਹੀ ਫੈਸਲਾ ਦੇਵੇਗਾ।
ਹੂੰ ਹੂੰ
ਸੋ ਇਹੋ ਹੀ ਅਸੀਂ ਵਾਰ-ਵਾਰ ਕਹਿੰਦੇ ਆ ਰਹੇ ਹੈਗੇ ਆ ਵੀ ਗਿਆਨੀ ਰਣਜੀਤ ਸਿੰਘ ਗੌਹਰ ਇੱਕ ਚੰਗੇ ਪ੍ਰਚਾਰਕ ਵਾਲੇ ਗੁਣ ਨਹੀਂ ਰੱਖਦੇ, ਉਹਨਾਂ ਤੇ ਬਹੁਤ ਸਾਰੇ ਲੋਕਲ ਲੈਵਲ ਤੇ ਕੁਛ ਇਲਜ਼ਾਮ ਲੱਗੇ ਨੇ।
ਹੂੰ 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 ਜੀ
ਸੋ ਘੱਟੋ ਘੱਟ ਉਹਨੂੰ ਪੰਥ ਵਿੱਚੋਂ ਨਾ ਛੇਕਿਆ ਜਾਵੇ, ਪਰ ਉਹਨੂੰ ਜਥੇਦਾਰ ਦੇ ਤੌਰ ਤੇ ਨਿਯੁਕਤ ਕਰਾਉਣਾ ਲੈਂਦੇ।
ਹੂੰ ਪਰ ਮਤਲਬ ਦੂਜੀ ਧਿਰ ਦੀ ਸੁਣ ਤਾਂ ਲਈ ਜਾਣੀ ਚਾਹੀਦੀ ਸੀ ਨਾ।
ਹਾਂਜੀ ਹਾਂਜੀ ਬਿਲਕੁਲ
ਮਤਲਬ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਵਿਚਾਰਿਆ ਜਾ ਸਕਦਾ ਸੀ, 2-4 ਸਿਟਿੰਗ ਹੋ ਸਕਦੀਆਂ ਸੀ, ਇਹਨਾਂ ਦੇ ਵਿਚਾਰ ਲਏ ਜਾ ਸਕਦੇ ਸੀ ਤੇ ਫਿਰ ਉਸ ਤੋਂ ਬਾਅਦ ਹੁੰਦਾ।
ਹੋ ਸਕਦੇ ਹਾਂ ਅਸੀਂ।
ਉਹ ਕਿਤੇ ਕਾਹਲੀ ਦੇ ਵਿੱਚ ਜਿੱਦਾਂ ਉੱਪਰੋਂ ਆਇਆ ਕਰਕੇ ਤੇ ਫਿਰ ਉਹ ਇੱਕ ਤਾਂ ਕਿਵੇਂ ਤਖਤਾਂ ਦਾ ਕਲੈਸ਼ ਪੂਰੀ ਆਪਾਂ ਕਹਿ ਲਈਏ ਕਿ ਦੁਨੀਆ 'ਚ ਦਿਖਾ ਦਿੱਤਾ।
ਹਾਂ ਹਾਂ ਹਾਂ, ਇਹੀ ਹੈ, ਬੇਇੱਜ਼ਤੀ ਹੋਈ ਆ, ਬੇਇੱਜ਼ਤੀ ਹੋਈ ਆ, ਬੇਇੱਜ਼ਤੀ।
ਜੀ ਜੀ ਹੂੰ ਜੀ ਜੀ ਹੂੰ ਬਿਲਕੁਲ ਜੀ ਜੀ
ਤੇ ਤੁਸੀਂ ਦੇਖੋ ਜਿੱਦਾਂ ਆਹ ਆਪਾਂ ਕਿਹਾ ਵੀ ਕਿਸੇ ਬੰਦੇ ਦਾ ਲਿਖਿਆ ਹੋਇਆ ਹੁਕਮਨਾਮਾ ਜਾਰੀ ਕਰ ਦਿੱਤਾ ਗਿਆ, ਆਪਾਂ ਨੂੰ ਪਤਾ ਵੀ ਬੰਦਾ ਕੌਣ ਹੈਗਾ। ਇਸੇ ਤਰ੍ਹਾਂ ਕਿਸੇ ਵੱਲੋਂ ਦਬਾਅ ਪਾਉਣ ਤੇ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਇੱਕਦਮ ਕਮੇਟੀ ਦੇ ਆਪਣੇ ਪੰਜ ਸਿੰਘਾਂ ਦੀ ਮੀਟਿੰਗ ਬੁਲਾਈ, ਉਹਦੇ ਵਿੱਚ ਕਹਿ ਦਿੱਤਾ ਵੀ ਜਿਹੜਾ ਰਣਜੀਤ ਸਿੰਘ ਗੌਹਰ ਆ ਉਹਦੇ ਸਾਰੇ ਉਹਦੇ ਤੇ ਰੱਦ ਕਰ ਦਿੱਤੇ ਜਾਂਦੇ ਆ ਤੇ ਉਹਨੂੰ ਜਥੇਦਾਰ ਲਾਇਆ ਜਾਵੇ।
ਹੂੰ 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 ਹੂੰ
ਮਤਲਬ ਕਿ ਨਾ ਵੀ ਇਟ ਮੀਨਸ ਇਹ ਰਾਜਨੀਤਿਕ ਦਬਾਅ ਅਧੀਨ ਫੈਸਲਾ ਹੋਇਆ ਜਿਹੜਾ ਨਹੀਂ ਹੋਣਾ ਚਾਹੀਦਾ ਸੀ। 2003 ਵਾਲੇ ਫੈਸਲੇ ਸਟੈਂਡਿੰਗ ਸੀਗੇ, ਪਰ ਵਾਇਲੇਸ਼ਨ ਹੋਈ ਆ ਬਾਦਲਕਿਆਂ ਵੱਲੋਂ ਦਬਾਅ ਪਾਉਣ ਨਾਲ ਗਿਆਨੀ ਕੁਲਦੀਪ ਸਿੰਘ ਗੜਗੱਜ ਵੱਲੋਂ।
ਹੂੰ ਜੀ ਬਿਲਕੁਲ ਜੀ। ਔਰ ਮੌਜੂਦਾ ਜਥੇਦਾਰਾਂ ਨੂੰ ਵੀ ਇਸ ਦੇ ਉੱਤੇ ਧਿਆਨ ਰੱਖਣਾ ਚਾਹੀਦਾ ਹੈ ਕਿ ਕੀ ਕਿਤੇ ਨਾ ਕਿਤੇ ਅਸੀਂ ਕੌਮ ਦੇ ਅਕਸ ਨੂੰ ਜਾਂ ਸੰਸਥਾਵਾਂ ਨੂੰ ਜਿਹੜਾ ਇੰਨਾ ਰੁਤਬਾ ਬਹਾਲ ਹੋਇਆ ਉਸ ਨੂੰ ਕਿਤੇ ਢਾਹ ਤਾਂ ਨਹੀਂ ਲਾ ਰਿਹਾ ਕੋਈ ਫੈਸਲਾ, ਜਾਂ ਜੇ ਇਹੋ ਜਿਹਾ ਕੋਈ ਪ੍ਰੈਸ਼ਰ ਹੈਗਾ ਤੇ ਉਹਨੂੰ ਕੌਮ ਦੇ ਅੱਗੇ ਰੱਖ ਦਿੱਤਾ ਜਾਵੇ ਕਿ ਆਹ ਸਾਡੇ ਤੇ ਜਿਹੜਾ ਹੈ ਪ੍ਰੈਸ਼ਰ ਇਸ ਧਿਰ ਵੱਲੋਂ ਪਾਇਆ ਜਾ ਰਿਹਾ ਹੈ, ਤਾਂ ਕਿ ਕੌਮ ਨੂੰ ਵੀ ਪਤਾ ਲੱਗ ਸਕੇ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਸਾਹਮਣੇ ਹੋ ਸਕੇ। ਦੁਬਾਰਾ ਆਪਾਂ ਖਬਰਾਂ ਦੇ ਪ੍ਰਕਰਨ ਵੱਲ ਚੱਲਦੇ ਹੈਗੇ ਹਾਂ। ਸਰਦਾਰ ਅਵਤਾਰ ਸਿੰਘ ਜੀ, 1993 ਦੇ ਪੁਲਿਸ ਮੁਕਾਬਲੇ, ਜਿਹੜੇ ਝੂਠੇ ਪੁਲਿਸ ਮੁਕਾਬਲੇ ਦੇ ਵਿੱਚ 7 ਜਣਿਆਂ ਨੂੰ ਜਿਹੜਾ ਹੈ ਉਮਰ ਕੈਦ ਦੀ ਸਜ਼ਾ ਜਿਹੜੀ ਹੈ ਹੋਈ ਹੈਗੀ ਹੈ। ਇਸ ਦੇ ਵਿੱਚ ਸੂਬਾ ਸਿੰਘ, ਜੋ ਕਿ ਸੂਬਾ ਸਰਹੰਦ ਦੇ ਨਾਮ ਨਾਲ ਵੀ ਜਿਹੜਾ ਹੈ ਜਾਣਿਆ ਜਾਂਦਾ ਸੀ, ਥੋੜ੍ਹਾ ਜਿਹਾ ਉਹਦੇ ਬਾਰੇ ਵੀ ਦੱਸੋ ਕਿਹੋ ਜਿਹਾ ਸੀ ਇਹ ਸ਼ਖਸ ਜਾਂ ਇਸ ਵੱਲੋਂ ਕਿਵੇਂ ਸਿੱਖਾਂ ਦਾ ਕਤਲੇਆਮ ਜਿਹੜਾ ਕੀਤਾ ਗਿਆ ਤੇ ਪੂਰੇ ਕੇਸ ਬਾਰੇ ਕੀ ਕੁਝ ਹੋਇਆ।
ਹਾਂਜੀ ਹਾਂਜੀ, ਸੋ ਇਹ 1993 ਦਾ ਕੇਸ ਆ, ਮੇਰੇ ਖਿਆਲ ਸਰਹਾਲੀ ਥਾਣੇ ਦਾ ਹੈਗਾ। ਉਹਦੇ ਵਿੱਚੋਂ ਇਹ ਜਿਹੜੇ 4 ਬੰਦੇ ਦਾ ਜਿਹੜੇ ਮਾਰੇ ਗਏ ਆ, ਇਹ ਇਹਨਾਂ ਦੇ ਆਪਣੇ ਸਪੈਸ਼ਲ ਪੁਲਿਸ ਆਫੀਸਰ ਜਿਹੜਾ SPO ਕਹਿੰਦੇ ਆਪਾਂ, ਇਹ ਉਦੋਂ SPO home guard ਦੇ ਨਾਲ SPO ਵਗੈਰਾ ਜਿਹੜੇ ਭਰਤੀ ਕਰੇ ਸੀਗੇ ਉਹ ਸੀਗੇ।
ਹੂੰ ਜੀ
ਇਹਨਾਂ ਦਾ ਸ਼ੱਕ ਕੀਤਾ ਜਾਂਦਾ ਸੀਗਾ ਵੀ ਇੱਕ ਕਿਤੇ ਲਾਗੇ ਵਾਰਦਾਤ ਹੋਈ ਸੀ ਔਰ ਉਹਦੇ ਬਾਰੇ ਪੁਲਿਸ ਨੂੰ ਸ਼ੱਕ ਹੋਇਆ ਵੀ ਸ਼ਾਇਦ ਇਹਨਾਂ ਦੀ ਇਨਵੋਲਵਮੈਂਟ, ਇਹਨਾਂ ਨੂੰ ਗ੍ਰਿਫਤਾਰ ਕਰਕੇ ਕੁੱਟਮਾਰ ਹੋਈ।
ਹੂੰ
ਉਹ ਤੋਂ ਬਾਅਦ ਇਹਨਾਂ ਦੇ ਘਰਾਂ ਦੀ ਵੀ ਤਲਾਸ਼ੀ ਲਈ ਗਈ, ਕੁਝ ਵੀ ਇਸ ਤਰ੍ਹਾਂ ਦਾ ਨਹੀਂ ਮਿਲਿਆ। ਤੇ ਫਿਰ ਪੁਲਿਸ ਨੇ ਇੱਕ ਕੋਈ ਪੁਲਿਸ ਕੋਲ ਆਪਣਾ ਇੱਕ ਹੋਰ ਵਿਅਕਤੀ ਫੜਿਆ ਹੋਇਆ ਸੀ, ਮੰਗਲ ਸਿੰਘ ਦਾ ਨਾਂ ਦਾ ਵਿਅਕਤੀ ਹੈਗਾ।
ਹੂੰ
ਸੋ ਪੁਲਿਸ ਇਹ ਕਹਾਣੀ ਬਣਾਉਂਦੀ ਹੈਗੀ ਆ ਵੀ ਮੰਗਲ ਸਿੰਘ ਨੂੰ ਅਸੀਂ ਹਥਿਆਰਾਂ ਦੀ ਬਰਾਮਦਗੀ ਲਈ ਲੈ ਕੇ ਜਾ ਰਹੇ ਸੀਗੇ, ਜਦੋਂ ਮੰਗਲ ਸਿੰਘ ਨੂੰ ਹਥਿਆਰਾਂ ਦੀ ਬਰਾਮਦਗੀ ਲਈ ਲੈ ਕੇ ਜਾ ਰਹੇ ਸੀ, ਖਾੜਕੂਆਂ ਨੇ ਹਮਲਾ ਕਰਿਆ। ਮੰਗਲ ਸਿੰਘ ਕੱਲਾ ਜ਼ਖਮੀ ਹੋ ਗਿਆ, ਜਿਹੜਾ ਕਿ ਉਹਨਾਂ ਨੇ ਫੜਿਆ ਹੋਇਆ ਸੀ। ਬਾਕੀ ਇਹ 4 ਜਾਂ 5 ਬੰਦੇ ਆ ਜਿਹੜੇ ਇਹ ਉਸ ਗੋਲੀਬਾਰੀ ਵਿੱਚ ਮਾਰੇ ਗਏ ਹੈਗੇ ਆ।
ਜੀ।
ਸੋ ਇਹਨਾਂ ਨੇ ਇਹ ਕੇਸ ਰੱਖਿਆ ਸੀ, ਪਰ ਉਹਦੇ ਵਿੱਚੋਂ ਹੁਣ ਜਿਹੜਾ ਹੈਗਾ ਲੰਮਾ ਸਮੇਂ ਤੱਕ ਪਰਿਵਾਰ ਵੱਲੋਂ ਜਿਹੜਾ ਹੈਗਾ CBI ਵੱਲੋਂ ਜਿਹੜਾ ਕੇਸ ਲੜਿਆ ਗਿਆ, ਤਾਂ ਉਹਦੇ ਵਿੱਚ ਹੁਣ ਇੱਕ SSP ਨੂੰ ਤੇ ਸੂਬਾ ਸਰਹੰਦ ਦਾ ਤੁਸੀਂ ਖਾਸ ਜ਼ਿਕਰ ਕਰਿਆ।
ਹੂੰ ਹੂੰ ਜੀ।
ਸੋ ਇਹਦਾ ਨਾਂ ਸੂਬਾ ਸਿੰਘ ਸੀ।
ਹੂੰ
ਇਹ ਇੰਨਾ ਜ਼ੁਲਮ ਇੰਨਾ ਕਰਦਾ ਸੀ ਸਿੱਖਾਂ ਤੇ, ਤੇ ਇਹ ਕਹਿੰਦਾ ਸੀ ਮੈਂ ਸੂਬਾ ਸਰਹੰਦ ਹਾਂ, ਜਿਸ ਤਰ੍ਹਾਂ ਸੂਬਾ ਸਰਹੰਦ ਨੇ ਗੁਰੂ ਗੋਬਿੰਦ ਸਿੰਘ ਦੇ ਬੱਚਿਆਂ ਨੂੰ ਮਾਰਤਾ ਸੀ ਨਾ, ਵੀ ਇਸ ਤਰ੍ਹਾਂ ਮੈਂ ਤੁਹਾਡਾ ਕਤਲ ਕਰੂੰਗਾ।
ਹੂੰ ਹੂੰ ਜੀ। ਹੂੰ ਹੂੰ ਮਤਲਬ ਲਲਕਾਰ ਕੇ ਜਿੱਦਾਂ ਕਹਿ ਲਈਏ ਜੀ।
ਸੋ ਇਹਨੂੰ ਤਾਂ ਲਲਕਾਰ ਕੇ ਕਹਿੰਦਾ ਸੀਗਾ ਵੀ ਮੈਂ ਸੂਬਾ ਇਹ ਕਈ ਸੀ।
ਹੂੰ
ਇੱਕ ਮੱਖਣ ਸਿੰਘ ਜਲਾਦ ਹੁੰਦਾ ਸੀ, ਉਹ ਅੰਮ੍ਰਿਤਸਰ ਦੇ ਜਿਹੜਾ ਹੈਗਾ ਜਿਹੜਾ ਮੇਨ CIA staff ਆ ਉਹਦੇ ਸੀ।
ਹੂੰ
ਇੱਕ ਗੁਰਮੇਲ ਬਾਈ ਸੀ, ਉਹਦੀ ਕੈਨੇਡਾ ਵਿੱਚ ਮੌਤ ਹੋਈ ਆ 2 ਕੁ ਸਾਲ ਪਹਿਲਾਂ।
ਜੀ। ਹੂੰ ਗੋਬਿੰਦ ਰਾਮ ਵੀ ਜਿਹੜਾ ਇਸੇ ਕੜੀ 'ਚ ਮੇਰਾ ਖਿਆਲ ਆਉਂਦਾ ਹੈਗਾ ਜੀ।
ਉਹ ਬਹੁਤ ਜਿੱਦਾਂ ਉਹਦੇ ਤੇ ਕਿਹਾ ਜਾਂਦਾ ਵੀ ਉਹ ਬਹੁਤ ਜ਼ਾਲਮ। ਹਾਂਜੀ, ਤੇ ਨਾਲ ਫਿਰ ਜਿਹੜੀ SSP Ajit Singh Sandhu ਵਾਲੀ ਟੀਮ ਸੀ, ਜਸਪਾਲ ਸਿੰਘ, ਅਸ਼ੋਕ ਕੁਮਾਰ, ਸਤਨਾਮ ਸਿੰਘ, ਇਹ ਸਾਰੇ ਜਿਹੜੇ ਹੈਗੇ ਆ, ਇਹ ਸਾਰਾ ਜਿਹੜਾ ਇੱਕ ਪੂਰਾ ਗਰੁੱਪ ਸੀ, ਨਾਲ ਗੁਰਮੀਤ ਪਿੰਕੀ।
ਹੂੰ ਹੂੰ ਜੀ।
ਸੋ ਇਹ ਸਾਰੇ ਜਿਹੜੇ ਇਹ ਚੱਲਦੇ ਸੀ।
ਹੂੰ
ਸੋ ਇਹਦੇ ਵਿੱਚੋਂ ਸਜ਼ਾ ਹੋਈ ਹੈ ਬਹੁਤ ਲੰਮੇ ਸਾਲਾਂ ਦੀ। ਗਰੀਬ ਪਰਿਵਾਰ ਜਿਹੜੇ SPO ਭਰਤੇ ਹੋਏ ਗਰੀਬ ਪਰਿਵਾਰਾਂ ਚੋਂ, ਉਹਨਾਂ ਦੇ ਬੱਚਿਆਂ ਦਾ ਕਤਲ ਕੀਤਾ ਨਜਾਇਜ਼, ਆਪਣੇ ਹੀ ਜਿਹੜੇ ਸਪੈਸ਼ਲ ਪੁਲਿਸ ਆਫੀਸਰਸ ਦਾ ਕਤਲ ਹੋਇਆ।
ਹੂੰ
ਸੋ ਉਹਨਾਂ ਦੇ ਵਿੱਚੋਂ ਸਜ਼ਾ ਮਿਲੀ ਆ ਤੇ ਪਰਿਵਾਰਾਂ ਨੂੰ ਚਲੋ ਰਾਹਤ ਮਿਲੀ ਆ। Justice delayed is justice denied. ਚਲੋ ਫਿਰ ਵੀ ਇਹ ਹੈਗਾ ਵੀ ਕਿਤੇ ਨਾ ਕਿਤੇ ਇਨਸਾਫ ਦਾ ਜਿਹੜਾ ਪਹੀਆ ਹੈਗਾ ਉਹ ਚੱਲਿਆ ਤੇ ਇਹਨਾਂ ਨੂੰ ਸਜ਼ਾ ਮਿਲੀ ਹੈਗੀ।
ਹੂੰ ਹੂੰ ਬਿਲਕੁਲ ਜੀ, ਔਰ ਉਮੀਦ ਇਹੀ ਕਰਦੇ ਹੈਗੇ ਆ ਕਿ ਇਹਨਾਂ ਵੱਲ ਦੇਖ ਕੇ ਜੇ ਹੁਣ ਕਿਤੇ ਇਸ ਤਰ੍ਹਾਂ ਦੇ ਕੰਮ ਹੋ ਰਹੇ ਹੈਗੇ ਨੇ, ਜਾਂ ਹੁਣ ਆਪਾਂ ਦੇਖਿਆ ਕਿ ਦੁਬਾਰਾ ਇੱਕ ਪੁਲਿਸ ਮੁਕਾਬਲਿਆਂ ਦਾ ਦੌਰ ਦੀ ਜਿਹੜੀ ਸ਼ੁਰੂਆਤ ਹੋਈ ਹੈ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਸੋਚਣਾ ਪਵੇਗਾ ਜਾਂ ਸੋਚਣ ਲਈ ਮਜਬੂਰ ਹੋਣਾ ਪਏਗਾ ਕਿ ਜੇ ਇਹਨਾਂ ਨੂੰ ਇੰਨੇ ਸਾਲਾਂ ਬਾਅਦ ਜਾ ਕੇ ਸਜ਼ਾ ਹੋਏਗੀ, ਭਾਵੇਂ ਆਪਾਂ ਕਹਿ ਲਈਏ ਕਿ ਸਾਰੀ ਜ਼ਿੰਦਗੀ ਤੁਸੀਂ ਜਿਹੜੇ ਐਸ਼ੋ ਆਰਾਮ ਜਿਹੜੇ ਹੈ ਤੁਸੀਂ ਹੰਢਾਏ ਹੈਗੇ ਆ, ਪਰ ਜੇ ਅਖੀਰਲੇ ਸਮੇਂ ਤੇ ਜਾ ਕੇ ਤੁਹਾਨੂੰ ਜੇਲ੍ਹਾਂ 'ਚ ਜਾਣਾ ਪਵੇਗਾ ਤੇ ਜ਼ਰੂਰ ਜਿਹੜਾ ਹੈ ਉਹਨਾਂ ਨੂੰ ਵੀ ਇਸ ਬੰਨੇ ਸੋਚ ਕੇ ਜਿਹੜਾ ਇਸ ਬੰਨਿਓ ਕੰਨਾਂ ਨੂੰ ਹੱਥ ਲਾਉਣ ਦੀ ਜਿਹੜੀ ਲੋੜ ਹੈਗੀ ਆ।